ਹੋ ਲੁੱਕਣਾ ਕੀ ਆ ਇਹਦੇ ਚ ਓ ਵਾਓ ਬੱਲੇ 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 ਇਹਦੀ ਰੱਬ ਤੈਨ ਲੰਮੀ ਉਮਰ ਦੇਵੇ ਤੁਹਾਡੀ ਦੀਵਾਲੀ ਸੁਮੰਢਣੀ ਹੋਵੇ ਆ ਕੀ ਮੇਲਾ ਠੰਡੇ ਨਾਲ ਮਰਦੀ ਦਾ ਮੈਂ ਨਾ ਵਾਇਰਸ ਟੀਕਾ ਖਾਣਾ ਸਾਹਿਬ ਵਾਇਰਸ ਟੀਕਾ ਸਾਰਿਆਂ ਨੂੰ ਦੀਵਾਲੀਆਂ ਮਾਰਖਾਂ ਜਿੰਨਾਂ ਬੰਦੇ ਸਿੰਘਾਂ ਨੂੰ ਬੱਲੇ हां दे चोर रही ਨੇ ਨੰਬਰ ਤਾਂ ਸੀਗਾ ਮੇਰੇ ਕੋਲ ਕੋਈ ਹੋ ਜਿੰਦੜ ਕੇ ਉਹ ਚਾਹਤਾ ਮਿਲਦਾ ਫਿਰ ਅਸੀਂ ਜਿਹੜੇ ਬੰਦੇ ਸਿੱਕੇ ਕਰਦੇ ਕਰਦੇ ਆਏ ਤੇ ਹਮ ਮਰ ਜਾਣੀ ਆ ਇਹ ਲੈ ਕੇ ਭੱਜ ਕੇ ਨਗਾ ਕੇ ਲੈ ਜਾਂਦੇ ਆ ਰੋਕਦੇ ਨਹੀਂ ਰੋਕ ਪਤਾ ਨਹੀਂ ਤੁਹਾਨੂੰ ਵੀ ਪਤਾ ਚਲੋ ਆਹ ਫੜੋ ਦਵਾਲੀ ਚਲੋ ਆਜੋ ਕੀ ਦੱਸ ਮੋਟਰ ਭੱਜ ਕੇ ਜੁੰਬੜੀ ਹੋ ਜਬੀਰੇ ਅੰਦਰ ਹੀ ਹਾਂ ਜੀ ਵੀਰੇ ਧੰਨ ਦੀ ਗੱਲ ਵੀਰੇ ਸੰਭਰ ਤਾਂ ਸੀ ਇਹ ਗਲਾਰੀ ਪਾਦੀ ਹੋ ਜੀ ਹਾਂ ਕੀ ਕਹਿੰਦੇ ਇਹ ਕਹਿੰਦੇ ਵੀ ਅੰਬ ਲਵਾਇਆ 500 ਦਾ ਥੱਲੇ ਉਹਦੇ ਲਾਈ ਹੋਇਆ ਕੱਲ ਨੂੰ ਹਾਂ ਮੈਂ ਕਹਾਂ ਵੀ ਸਹੀ ਨਹੀਂ ਪੜਨਾ ਹੈ ਹਾਂ ਮੈਂ ਕਿਹਾ ਵੀ ਉਹ ਲੈਣਾ ਜਿਹੜਾ ਬੀ ਆਲਾ ਵਾ ਹਾਂ ਉਹਨੇ ਕੱਲ ਮੌਲਾ ਲੈ ਲਿਆ ਹੁਣ ਇਹਦਾ ਮਨ ਲਾਦਾ ਹੂੰ ਮਨੀ ਇਹ ਚ ਤਾਂ ਹੋਣਾ ਵੀਰੇ ਪੌਣ ਜੜੀ ਪੱਕਾ ਹੀ ਨਹੀਂ ਹੋਣਾ ਕੀ ਪੈ ਲੋ ਬੇਟਾ ਹਾਂਜੀ ਜਿਹੜਾ ਤੁਹਾਨੂੰ ਕਹਿੰਦੇ ਬੀ ਆਲਾ ਹਾਂਜੀ ਉਹਦਾ ਘਟੋ ਪਰ 7 8 ਸਾਲਾਂ ਬਾਅਦ ਮੈਂ ਨਹੀਂ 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 ਬਿਲਕੁਲ ਗਾਲ ਤਾਂ ਤੁਸੀਂ ਫੇਰ ਦੱਸ ਲਈ ਬੂਟੇ ਕਿਵੇਂ ਨਹੀਂ ਆਏ ਜਾਂਦੇ ਫੱਪੜਾ ਜਿੰਨਾ ਮਰਜੀ ਬੂਟਾ ਲੈ ਲੈ ਮੈਂ ਲੈ ਲੈ ਲੈਦਾ ਮੈਂ ਆਜੋ ਉਹਨੂੰ ਟਾਈਮ ਲੱਗਦਾ ਬਈ ਆਜੋ ਵੀ ਆਜੋ ਉਹਨੂੰ ਨਵਾ ਲੈ ਕੇ ਦਊ ਮੈਂ ਯਾਰ ਬਾਠ ਠੀਕ ਆ ਇਹ ਤਾਂ ਗਰਾਰੀ ਡਾ ਕੇ ਵੀ ਬੂਟਾ ਕਹਿੰਦੇ ਗਲਮਾਲ ਆਹੋ ਫਿਰ ਬੂਟਾ ਕਰ ਬੋਲਾ ਯਾਰ ਸੜਪੂ ਗਏ ਨਾ ਕਰਗੇ ਮੈਂ 3 ਮਹੀਨੇ ਹੋ ਗਏ ਵਿਆਹ ਅੰਦਰ ਜਿੱਤਾ ਤਾਂ ਵੀਰ ਨੇ ਮੈਂ ਕਿਦਾਂ ਵਿਆਹ ਹੋ ਗਿਆ ਕਹਿੰਦਾ 3 ਮਹੀਨੇ ਹੋ ਗਏ ਕੋਈ ਕਹਿੰਦੀ ਉਹ ਤਾਂ ਵਿੰਦਰ ਦੀ ਉੱਠੀ ਆ ਅੱਲਾ ਦੇ ਪਿਆਰ ਨੂੰ ਦਰੋਣੀ ਆਮਰਤ ਮਿਲਾ ਕੇ ਚਲੋ ਚਲੋ ਅਗਲਾ ਸਾਹਮਣੇ ਵਾਲੀ ਦੁਕਾਨ ਮੈਂ ਅੱਗੇ ਚਲਾਈਏ ਅੱਜ ਤਾਂ ਪੂਰੀਆਂ ਰੌਣਕਾਂ ਲੱਗੀਆਂ ਕਿਹੜੇ ਵੇਲੇ ਆਏ ਤੁਸੀਂ ਕਿਹੜੇ ਵੇਲੇ ਮੋੜ ਚਲੇ ਤੇਰੇ ਦਾ ਬੁਖਾਰ ਹੋਇਆ ਕਿਵੇਂ ਚੱਲਦਾ ਹਾਰਾ ਤੰਗੀ ਮਾਰੀ ਜੋ ਲੈ ਪੈਗਮ ਆਜ ਤੱਕ ਆ ਰਾ ਥਾਂ ਨਾ ਜਾਏ ਥੱਲੇ ਥੱਲੇ ਸੇਟ ਹਾਂ ਉਹ ਮੋਟਾ ਜੋਰ ਦੇ ਲਈ ਸੈਟ ਜੋਰ ਦੇ ਲਈ ਸੈਟ ਹੈ ਨਾ ਮੇਰੇ ਕੋਲ ਵੀ ਆ ਤੇਰੇ ਕੋਲ ਵੀ ਆ ਨਹੀਂ ਹੈ ਕਿ ਦੇਖਣ ਮੈਂ ਕਰਦਾ ਆ ਉਹ ਤੂੰ ਉਹ ਡਰਾਤਾ ਡਰਾਤਾ ਉਹ ਤਾਂ ਬੰਦਾ ਹੀ ਡਰਾਤਾ ਉਹ ਬੰਦਾ ਹੀ ਡਰਾਤਾ ਓਏ ਜੀ ਜਿਆਦਾ ਓ ਕੋਈ ਨਾ ਕੋਈ ਨਾ ਓਕੇ ਓਕੇ ਬਾਏ ਬਾਏ ਰੱਬ ਤੁਹਾਨੂੰ ਲੰਮੀ ਉਮਰ ਦੇਵੇ ਤੁਹਾਡੀ ਦੀਵਾਲੀ ਸਮੰਢਣੀ ਹੋਵੇ ਹਾਂ ਚਲੋ ਬੇਪਵਣਿਆ ਇੱਧਰ ਆ ਕਹਿੰਦਾ ਮੇਰੇ ਤਾਂ ਨੰਨੀ ਨੂੰ ਕੇ ਵਿਆਹ ਹੋਇਆ ਨਾ ਮੈਂ ਕਿਹਾ ਕਿੱਥੇ ਲਿਆਉਂਦੀ ਆ ਕਹਿੰਦਾ ਆਹ ਮੈਂ ਕਹਿੰਦੀ ਤਾਂ ਬਿੰਦਰ ਦੀ ਆ ਕਿੰਨੀ ਤੋਂ ਮੈਂ ਛੱਟੜੀ ਲੈ ਕੇ ਆਉਂਦਾ ਲੈ ਵੀ ਇਹ ਤਾਂ ਛੱਟੜੀ ਲੈ ਕੇ ਚੱਲਿਆ ਪਵਣਾ ਦਾ ਚਲੋ ਆ ਕਾਲੂ ਆਵਾਂਗੇ ਫਿਰ ਭੈਣਾਂ ਹਾਂ ਕਾਲੂ ਆਵਾਂਗੇ ਚਲੋ ਆ ਜਾਓ ਸਾਡੇ ਬੰਦ ਹਾਏ ਹਾਏ ਭਰਾ ਲਈ ਗੁਰਦੇ ਆਂ ਟੈਂਟ ਦੇ ਕੋਸਟ ਵੈਲਕਮ ਵੈਲਕਮ ਹਾਂ ਓਕੇ ਮੋਟਾ ਮੈਂ ਆਦੇ ਆਂ ਫਿਰ ਚੰਗਾ ਗੜੀ ਚਲੋ ਓਕੇ ਮੰਮੀ ਟੰਗਾ ਸੋ सही गल पता हो गया हाए हाय <laughs> <नुणूर। laughs> आ... हो गया रूपी <laughs> <नुण। laughs> ਮੈਂ ਦੇਖਦੀ ਆ ਕਹਿੰਦੀ ਮੈਂ ਚਾਈਨਾ ਲੜਪੀ ਹੋਣੀ ਆ ਫਿਰ ਹੋਰ ਫਿਰ ਭਾਬੀ ਕੀ ਕਹਿੰਦੀ ਆ ਦਿਵਾਲੀ ਦਿਵਾਲੀ ਅੱਜ ਤੋਂ ਕਿੰਨੇ ਚੁਲਾਈ ਜਾਏ ਸੀ ਜੋਤੀ ਤੇ ਲੜਦੇ ਸੀ ਇਹਦਾ ਇਹਦਾ ਚੱਲਦੀ ਰਹਿੰਦੀ ਆ ਨਾ ਜੀ ਦਾ ਮੈਂ ਹੱਸੀ ਜਾ ਮੋਖੇ ਤੇ ਕੱਪੜੇ ਛੱਕਣੇ ਵਾਜੂੜੀ ਉਹ ਭਾਂਡੇ ਵਿੱਚੋਂ ਦੀ ਬੋਲੀ ਆ 15 ਦਿਨ ਹੋ ਗਏ ਅੱਜ ਵੱਡੇ ਕੋਠੇ ਤੋਂ ਛੋਟੇ ਕੋਠੇ ਦੇ ਉੱਪਰ ਦੀ ਸੀ ਵੇ ਮੁਰੇ ਚਪੜਾ ਰਕਗੀ ਤੇ ਜਾ ਦੇ ਤੇ ਅਸੀਂ ਤਾਂ ਕਉਈ ਪਈ ਪਈ ਅਵੀ ਮੰਨ ਨਹੀਂ ਕੋਈ ਪਤਾ ਵੀ ਕਿਵੇਂ ਪਈ ਗਈ ਇਹ ਇਹ ਤਾਂ ਜੀਤ ਦੀ ਮਾਰ ਕੇ ਪਈ ਗਈ ਉਹ ਉਨੀ ਗੱਲ ਕੀਤੀ ਮੈਂ ਹੁਣ ਤਾਂ ਦੱਸਿਆ ਮੈਂ ਕਿ ਤੇਰੀ ਦਾਦੀ ਪਤਾ ਲੈਣ ਨਹੀਂ ਆਈ ਨਹੀਂ ਨਹੀਂ ਨੂੰ ਪਤਾ ਹੁੰਦਾ ਮੈਂ ਫੇਰ ਹੀ ਪਤਾ ਲੈਦਾ ਹੁੰਦੀ ਮਾਸੀ ਕਿਵੇਂ ਹੁਣ ਭਾਬੀ ਠੀਕ ਆ ਠੀਕ ਆ ਹੁਣ ਮੈਂ ਲੰਘਿਆ ਵੀਰਾ ਥੋੜਾ ਕਰ ਬਹਣਗੇ ਬੈਠੇ ਨੇ ਕਈ ਆ ਕਿਵੇਂ ਏ ਲਾ ਠੰਡੇ ਨਾ ਮਾਰਫੀ ਦਾ ਇਹ ਵੀ ਖੇਲ ਲਈ ਸੀ ਉਧਰੋਂ ਆ ਠੰਡੇ ਨਾ ਮਾਰਫੀ ਦਾ ਕਿਵੇਂ ਏ ਲਾ ਭਾਬੀ ਲਾ ਦੁਬਾਈ ਦਾ ਇੱਥੇ ਹੀ ਹੋਣੀ ਪਈ ਆ ਤੁਹਾਨੂੰ ਹਾਂ ਕੱਲ ਵੀ ਆ ਜਾਵਾਂਗੇ ਹਾਂ ਆਈ ਕਿ ਸਤਾਰਾ ਆਈ ਯਾਰ ਸੰਗਾਲੀ ਕੱਲ ਆਲਾ ਅਦਕੰਧ ਕੰਮ ਕੱਲੋਂ ਪੜਾਕੇ ਜਲਾਉਣੇ ਆ ਹਾਂ ਡੱਬਾ ਹੀ ਦੇ ਦੇ ਭਾਦੀ ਨੂੰ ਇੱਕ ਕੱਢ ਕੇ ਨਾਲ ਪਟਾਕੇ ਚਲਾ ਲਿਆ ਨਾ ਨਾਲ ਪਟਾਕੇ ਜਲਾ ਲਾਂਗੇ ਰੂਬਾਂ ਦਾ ਦੋ ਖਾਣੇ ਚਾਹੀਦੇ ਆ ਛੇਦ ਦੇ ਹਿਸਾਬ ਨਾਲ ਨਹੀਂ ਤਾਂ ਹੀ ਤਾਂ ਕਹਿਣਾ ਮੈਂ ਤਾਂ ਗਈ ਨਹੀਂ ਪਤਾ ਬਾਜਾ ਭਾਈ ਦਾ ਮਾਂ ਪਾਤ ਸਲੀਪਰ ਪਾ ਕੇ ਪਿਆਰ ਕਰਦੀ ਸੀ ਸਲੀਪਰ ਸਲੀਪਰ ਪਾਈ ਫਿਰਦੀ ਸੀ ਹਾਂਜੀ ਗੁੱਡ ਮਾਰਨਿੰਗ ਸਾਰਿਆਂ ਨੂੰ ਉਮੀਦ ਕਰਦਾ ਤੁਸੀਂ ਸਾਰਿਆਂ ਨੇ ਠੀਕ ਠਾਕ ਹੋਵੋਗੇ ਤੇ ਸਾਰਿਆਂ ਨੂੰ ਹੈਪੀ ਦੀਵਾਲੀ ਸਾਡੇ ਵੱਲੋਂ ਤੇ ਸਾਡੇ ਸਾਰੇ ਪਰਿਵਾਰ ਕੰਨੀਓ ਤੇ ਅੱਜ ਜਿਹੜੀ ਸਿਹਤ ਆ ਥੋੜੀ ਜਿਹੀ ਠੀਕ ਹੋਈ ਆ ਭੈਣ ਹੋਣੀ ਆਏ ਸੀ ਕੱਲ ਦੀਵਾਲੀ ਦੇ ਕਿਤੇ ਕੱਲ ਬਲੌਗ ਬਣਾਇਆ ਨਹੀਂ ਗਿਆ ਤੇ ਅੱਜ ਦਿਖਾਉਨੇ ਆ ਤੁਹਾਨੂੰ ਨਹੀਂ ਬਣਾਇਆ ਸੀ ਛੋਟਾ ਜਿਹਾ ਮੈਂ ਹੋਰ ਜਾਣਾ ਹੈ ਤੁਸੀਂ ਦੇਖਣਾ ਹੁਣ ਬਣਾਉਣਾ ਜਦੋਂ ਭੈਣੇ ਉਡੀਕ ਹੋਏ ਸੀ ਉਦੋਂ ਬਣਾਇਆ ਸੀ ਸੰਤੋਖ ਵੀਰਹੁਣੀ ਆਏ ਸੀ ਉਦੋਂ ਬਣਾਇਆ ਸੀ ਕੱਲ ਸਾਡੇ ਮਤਲਬ ਸਾਰੇ ਆਏ ਗਏ ਕਰਕੇ ਟਾਈਮ ਹੀ ਨਹੀਂ ਲੱਗਿਆ ਬਣਾਉਣ ਦਾ ਸਭ ਭੈਣੇ ਫਿਰ ਜੱਗੀ ਵੀਰੇ ਹੁਣੀ ਆ ਗਏ ਫਿਰ ਇਹ ਆ ਲੈ ਕੇ ਆਈ ਗਏ ਭੈਣੇ ਹੂੰ ਕਦੀ ਅੱਗੇ ਦਿਨ ਮੈਂ ਉੱਥੇ ਦਿੰਦੀ ਸੀ ਦੀਵਾਲੀ ਇਹਦੀ ਜੀ ਆ ਬੋਗੀ ਡਾ ਚਾਦਰਾਂ ਲੱਗਦੇ ਆ ਤਾਂ ਮੈਂ ਵੈਡਿੰਗ ਬੈੱਡ ਸ਼ੀਟ ਹੈ ਭੈਣੇ ਨੂੰ ਬੈੱਡ ਸ਼ੀਟ ਦਾ ਬਹੁਤ ਸ਼ੌਕ ਹੁੰਦਾ ਹੈ। ਹੂੰ ਬੈੱਡ ਸ਼ੀਟ ਹੈ। 3 ਪੀਸ। ਹੂੰ ਤਾਂ ਵਿਛਾਉਣੀ ਹੈ। ਹਾਂ। ਚੱਲ ਫਿਰ ਅੱਗੇ। ਇਹਨਾਂ 'ਚ ਜਿਹੜੀ ਮਰਜ਼ੀ ਆ ਸਿੰਡਰੇਲ ਵਾਲੀ ਕਹਿੰਦੇ ਸੀ। ਕਹਿੰਦੇ ਇੱਕ ਵਿਛਾ ਕੇ ਮੈਨੂੰ ਫੋਟੋ ਭੇਜੀ ਕਹਿੰਦੇ ਇੱਕ ਬਹੁਤ ਵਧੀਆ ਚੀਜ਼ ਹੈ ਦੇ ਵਿੱਚ। ਅੱਛਾ। ਹਾਂ। ਆਹ ਬੈੱਡ ਸ਼ੀਟ ਹੈ ਹਾਂ ਸਿੰਡਰੇਲ ਵਾਲੇ। ਕਿਹੜੇ ਜਿਹੇ ਰੰਗ ਦੀ ਹੈ? ਇਹ ਨਹੀਂ ਮੈਂ ਦੇਖਿਆ ਹੁਣ ਤਾਂ ਹੁਣ ਆਪਾਂ ਵਿਛਾਉਨੇ ਆ। ਆ ਵੀ ਮਨ ਲਾਦਾ ਇਹਦੇ ਚ ਕੀ ਹੈ ਇਹ ਵੀ ਬਲਡ ਸ਼ੀਟ ਹੀ ਆ ਇਹ ਪੁੱਲ ਝੜੀਆਂ ਝੁੜੀਆਂ ਲੈ ਆ ਵੀ ਬੈਡ ਸ਼ੀਟ ਆ ਹੂੰ ਬਲਡ ਸ਼ੀਟ ਦਾ ਬਾਹਰ ਰਹਿੰਦਾ ਭਾਣੇ ਨਾਲ ਹੂੰ ਕਾਜੂ ਬਦਾਮ ਪਿਸਤਾ ਆ ਤਾਂ ਦੂਸਰੇ ਆ ਹੂੰ ਖਾਰੂ ਖਾਲੂ ਇਹਦਾ ਬਾਅਦ ਵਧੀਆ ਬਾਅਦ ਚ ਵੀ ਚਾਹੇ ਆਏ ਪਾਕੇ ਦੇ ਦੇ ਹਾਂ ਆ ਰਹੀ ਬੰਦਿਸਨ ਉਹਦਨ ਬਈ ਹੋ ਹੋ ਜਿੱਦਨ ਭੈਣੇ ਨੇ ਨਾ ਕਿਸੇ ਨੂੰ ਗਿਫਟ ਉਹ ਸੀਗਾ ਮੇਅਰ ਆਏ ਸੀਗੇ ਹੂੰ ਭੈਣੇ ਨੇ ਨਾ ਉਹ ਕਰਨਾ ਸੀ ਆਹ ਸਭ ਤੋਂ ਰੀਬ ਨਹੀਂ ਨਿ ਭੜਿਆ ਸੀ ਚਾਲ ਪੱੜ ਜਣੇ ਨੇ ਝੋਟ ਲਾ ਲਈ ਸਾਰਿਆਂ ਨੇ ਦੇਖ ਲੈ ਇਹ ਫਿਰ ਹਾਬ ਹੁੰਦਾ ਬੰਦ ਆ ਆ ਗਈ ਆ ਸੋ ਗਈ ਛਾ ਡੱਬੇ ਆ ਤਾਂ ਲੈ ਬਾਅਦ ਚ ਵੀ ਕੰਮ ਆ ਜਾਣਗੇ ਹਾਂ ਨਾ ਹੈ ਨਾ ਮੈਂ ਤਾਂ ਨਹੀਂ ਕਹਾਂਗੀ ਚਾਹ ਬੀਤੀ ਹੈ ਚਾਹ ਤਾਂ ਮੇਰੀ ਪੀਤੀ ਆ ਬਦਾਮ ਖਾ ਲੈਣਾ ਕਚਾ ਤਾਂ ਮੰਦਾ ਰਹੇ ਤੈਨੂੰ ਥੜ੍ਹ ਥੜ੍ਹੋਂ ਤੋਂ ਡੱਗੇਗੀ ਦਵਾਈ ਲੈ ਕੇ ਨਾਂਜ ਮੈਂ ਤਾਂ ਸਵੇਰ ਕਰਕੇ ਮੈਨੂੰ ਅਲਰਜੀ ਆ ਕਰੇ ਤੂੰ ਦਮਿਆ ਸਵੇਰੇ ਆ ਪੁੱਠਦੇ ਆ ਹੂੰ ਬੂਟੇ ਵਟੇ ਤੂੰ ਹਾਂ ਬੂਟਿਆਂ ਵਿੱਚ ਕਿਹੜਾ ਜੰਗਲ ਲਾਇਆ ਬਾਪੂੜਿਆਂ ਦਾ ਨਹੀਂ ਤਾਂ ਇੱਕ ਦੋ ਕੀ ਹੁਣ ਮੈਂ ਤਾਂ ਮੈਨੂੰ ਦਵਾਈ ਉਹ ਜਿਹੜਾ ਕਰਦੀ ਚਲੋ ਜੀ ਚਲੋ ਆਜਾ ਹੁਣ ਚਾਦਾ ਕੁਛ ਬਦਾਮ ਰੋਣੀਆਂ ਮਨ ਲੱਗਾ ਹਮ ਇੱਥੇ ਰੱਖ ਦੇ ਵਾਹ ਟੇਬਲ ਤੇ ਕੱਲ ਰਾਤ ਨੂੰ ਖੋਲਾਂਗੇ ਚੰਗਾ ਆ ਗਿਆ ਉਹਦੇ ਫੋਲ ਚੜੀਆਂ ਚੱਕਰੀਆਂ ਦੀਵਾਲੀ ਤਨ ਪੂਰੀ ਦੇ ਹੀ ਗਈ ਐ ਬਾਣੀ ਸੰਦੂਕ ਵੀ ਰਹਣ ਵੀ ਦੇਖੇ ਗਏ ਨੇ ਮੰਮੀ ਨੂੰ ਜੱਗੀ ਵੀ ਦੇ ਰਹੇ ਵੀ ਦੇਖੇ ਗਏ ਨੇ ਹਮ ਹਮ ਤੇ ਤਾਂ ਡੱਬੇ ਬਾਧੂ ਹੋ ਗਏ ਹੁਣੇ ਆਪਣੇ ਲੋਡ ਹੀ ਨਹੀਂ ਲਿਆਉਣ ਦੀ 6-7 ਵਜੇ ਨਹੀਂ ਲੈ ਕੇ ਆਉਣੇ ਤਿੰਨ ਚਾਰ ਹਮ ਕੀ ਕਰਨੇ ਕਿਹੜੀ ਪਛਾਵਾਂ ਆਹ ਸੁਣੀਆ ਚਲ ਚੱਕ ਲੈ ਆ ਜਾ ਆ ਜਾ ਤਾਂ ਮੰਦਣਾ ਉੱਤੋਂ ਚੜਾਉਂਗਾ ਕੋਠੇ ਤੇ ਹੋਰ ਭਾਬੀ ਹੋਰ ਠੀਕ ਹੈ ਹੈਪੀ ਦਿਵਾਲੀ ਜੀ ਆਲੋ ਵੀ ਪੁਰਾਣੀ ਚਾਦਰ ਇਕੱਠੀ ਕਰਤੀ ਤੇ ਨਵੀਂ ਖੋਲ ਹੁਣ ਕੀ ਲਿਆਂਦਾ ਭੈਣਿਆਂ ਨੇ ਜਿਹੜਾ ਆਪਾਂ ਪ੍ਰੋਟੈਕਟਰ ਲੱਗੇ ਆਏ ਸੀ ਹਨਾ ਹੂੰ ਛੋਟਾ ਦੇਖੜੀਆ ਹੂੰ ਚਲ ਪਹਿਲਾਂ ਦੇਖ ਕੇ ਲਿਆਉਣੀ ਫਿਰ ਪਤਾ ਨਹੀਂ ਲੱਗਿਆ ਯਾ ਕੋ ਲੁੱਕ ਕਰ ਅਕੀ ਇਹਦੇ ਚ ਓ ਵਾਓ ਬੱਲੇ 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 ਇਹਦੀਆ ਹਾਂ ਤੇ ਬੁਲਾਈ ਸੀ ਸਿੰਡਰੇਲਾ ਪਰ ਰਹੀ ਹੂੰ ਸੋਣੀਆ ਚੱਲ ਪਰ ਵਿਸ਼ਵਾਸ ਨਾਲ ਤੇਰਾ ਆ ਤਾਂ ਜਿਵੇਂ ਅਰਜਨ ਢੱਲੋ ਦੇ ਗਾਣੇ ਚ ਹੱਛ ਦੀ ਹੁੰਦੀ ਗੁੜੀ ਓਵੇਂ ਲੱਗ ਜਾਂਦੀਆਂ ਮੂਰਿਆ ਕੀ ਆ ਉਹਦੇ ਨਾਲ ਧਗ ਦੈਲਾ ਜਾ ਵੀ ਸੀਗਾ ਉਹ ਹੁੰਦਾ ਡੱਗ ਵਿੱਚ ਨਾ ਹੋਵੇ ਅੱਛਾ ਉਹ ਹੁੰਦਾ ਡੱਗ ਤੇ ਲਾਣੀ ਰਜਾਈ ਦੋਹਾ ਦੋਹਾ ਪਤਾ ਨਹੀਂ ਕੀ ਤੂੰ ਦੋਹਾ ਬੜਾ ਕਹਿੰਦੀ ਐ ਇਹ ਤਾਂ ਰਜਾਈ ਕਹਿੰਦੇ ਆ ਕੱਲ ਬਿਸ਼ਾਅ ਫੇਰ ਪਤਾ ਲੱਗੂ ਬਿਸ਼ਾਅ ਦਾ ਸਹੀ ਆ ਫੇਰ ਹੀ ਪਤਾ ਲੱਗੂ ਉਹ ਬੱਲੇ ਓਏ ਆ ਤਾਂ ਚੰਦ ਬਣਾਇਆ ਪਿਆ ਇਹ ਸੋਣ ਨੇ ਹਨਾ ਸਿੰਗਲ ਵਾਲੇ ਬੀਲ ਹਾਊਸ ਕੀ ബോ സാധന ਇਦਾਂ ਦੀ ਦਾ ਸੇਮ ਮੂਵ ਵੀ ਆ ਜਿਹੜੀ ਆਪਾਂ ਵਿਆਹ ਵਾਸਤੇ ਲਈਆਂ ਸੀ ਫਲੋਰੀਡਾ ਤੋਂ ਉਹ ਵੀ ਸਕਾਈ ਬਲੂ ਨਾਲ ਪਰ ਰੈੱਡ ਦਾ ਕੰਟਰਾਸਟ ਆ ਨਹੀਂ ਫਲੋਰੀਡਾ ਦੀਆਂ ਵਧੀਆ ਹੁੰਦੀਆਂ ਜਿਆਦਾਰਾ ਜੀ ਹਲੋ ਜੀ ਅੱਛਾ ਇੱਕੋ ਜਿਹੀ ਇਸਰਾਨੀ ਤੇ ਵੀ ਚਲੋ ਬਹੁਤ ਸੋਹਣਾ ਕੋਈ ਸ਼ਾਇਦ ਸੇਮ ਆਹੀ ਗਲਰਦੀ ਹੈ ਅੰਦਰ ਮਨੋਹ ਜਿੱਥੇ ਆ ਗਿਆ ਬੈੱਡ ਚ ਪਈ ਆ ਚਲ ਕੋਈ ਉਹ ਵੀ ਫਲੋਰੀਡਾ ਤੋਂ ਲਈ ਸੀ ਅਸੀਂ ਹੂੰ ਹੂੰ ਬਹੁਤ ਸੋਹਣੀ ਉਹ ਨਾਲ ਰੈੱਡ ਦੇ ਕੁਸ਼ਨ ਆ ਤੇ ਮੇਲਾ ਦਾ ਅਜਾਈ ਉਹਦੀ ਸਕਾਈ ਬਲੂ ਅਸ਼ਰ ਠੀਕ ਉਹ ਬਾਬਾ ਮੁੱਟੀ ਉਹ ਤਾਂ ਘੋੜੇ ਸਿਆਣੇ ਚੱਡਣ ਦੀ ਲੋੜ ਹੈ ਮੈਂ ਜੀ ਨੂੰ ਕੰਡੇ ਲਾਵਾਂ ਤੇਰੇ ਬੈਕਪੋਰ ਆਜ ਬਣਾਉਣਾ ਕੀ ਆ ਦਿਵਾਲੀ ਤੇ ਉਹ ਹਾਂ ਬਰੈਡ ਰੋਲ ਲਓ ਬਰੈਡ ਰੋਲ ਕੀ ਬਣਾਉਣਾ ਵੀ ਦਿਵਾਲੀ ਤੇ ਅੱਜ ਪਕੌੜੇ ਲਓ ਬੰਨੀ ਪਕੌੜੇ ਪਕੌੜੀ ਬਧੀ ਲੱਗਦੇ ਹੋਰ ਚੀਜ਼ਾਂ ਨੇ ਉਹ ਬਣਾ ਲਿਓ ਪਨੀਰ ਟਿੱਕਾ ਤੂੰ ਤੁਸੀਂ ਬਣਾਉਂਗੇ ਬਾੜ ਦੀ ਕਿਉਂ ਹਾਂ ਬਾਪ ਦਾ ਕੈ ਤੁਹਾਨੂੰ ਆਦਿ ਨੂੰ ਨੇ ਹਾਂ ਉਹ ਕੋਈ ਹੁੰਦਾ ਉਹ ਨਹੀਂ ਓਏ ਇਹ ਤਾਂ ਉਹੀ ਚੱਲ ਜਣਿਆ ਇਹ ਤਾਂ ਕੁਝ ਨਹੀਂ ਹੋਣਾ ਪੁੱਠੇ ਪੰਗੇ ਲੈ ਬੈਨਾਂ ਵਾਏ ਦੇ ਕਿਤਾ ਖਾਲਸਾ ਵਾਏ ਦੇ ਕਿਤਾ ਸਾਰਿਆਂ ਨੂੰ ਦੁਆਲੇ ਨਹੀਂ ਮਾਰਕਾ ਆਉਂਦੇ ਬੰਦੀ ਸਿੰਘਾਂ ਨੂੰ ਹੂੰ ഇവിടെ ഓർഡേഴ്സ് ഉണ്ടിയാ ലക്ഷ ലക്ഷം വണ്ടി ഓർഡേഴ്സ് ഉണ്ട്